ਹੱਦ ਹੋ ਗਈ ਆ। ਗੁਰਮੀਤ ਕਿੱਥੇ? ਤੈਨੂੰ ਸੁਣਦਾ ਨਹੀਂ?
ਹਾਏ।
ਇੱਕ ਵਾਰੀ ਮੈਂ ਤੈਨੂੰ ਆਵਾਜ਼ ਮਾਰੀ ਆ ਤੇ।
ਹਾਏ, ਮੈਂ ਉਸੇ ਵੇਲੇ ਤੇ ਆ ਗਈ ਆ, ਟਾਈਮ ਲਾਇਆ ਹੀ ਕਿੱਥੇ ਆ? ਦੱਸੋ ਕੀ ਗੱਲ ਆ?
ਕਿੰਨੀਆਂ ਤੈਨੂੰ ਆਵਾਜ਼ਾਂ ਮਾਰੀਆਂ ਵਾ, ਪਤਾ ਨਹੀਂ ਕਿੱਥੇ ਵੜ ਗਈ ਤੂੰ ਜਾ ਕੇ। ਦੱਸ ਪਹਿਲਾਂ ਰਸੋਈ ਤੇ ਗਈ, ਕਿੱਥੇ ਗਈ ਤੂੰ ਦੱਸ ਮੈਨੂੰ ਪਹਿਲਾਂ।
ਹਾਏ, ਕਿਤੇ ਨਹੀਂ ਗਈ, ਮੈਂ ਤੇ ਦੁੱਧ ਗਰਮ ਕਰਨੀ ਗਈ ਆ। ਤੁਸੀਂ ਦੱਸ ਦਿਓ ਤੁਸੀਂ ਕੀ ਆਖਣਾ ਵਾ?
ਉਹ ਚਾਰਜਰ ਕਿੱਥੇ ਇਹਦਾ ਫੋਨ ਦਾ? ਮੈਂ ਚਾਰਜਰ ਇੱਥੇ ਰੱਖਿਆ ਸੀ ਸਵੇਰੇ, ਉਹ ਚਾਰਜਰ ਲੱਭਦਾ ਮੈਨੂੰ।
ਆਖਾ ਲੱਭਣ ਨਹੀਂ ਡਿਆ, ਜੇ ਮੈਂ ਹੁਣੇ ਲੱਭਦਾ ਤੇ ਫੇਰ।
ਤੇ ਤੂੰ ਲੱਭ ਕੇ ਦੇ ਦੇ, ਲਿਆ, ਕਿੱਥੇ ਰੱਖਿਆ ਦੱਸ। ਮੈਨੂੰ ਤੇ ਕਿਤੇ ਦਿਖਣ ਨਹੀਂ ਦਿਆ ਕਿੱਥੇ ਰੱਖਿਆ।
ਆਵੇ ਪਿਆ, ਆਵੇ ਪਿਆ, ਆਵੇ ਪਿਆ, ਆ ਵੇਖੋ। ਤੈਨੂੰ ਕਿਉਂ ਨਹੀਂ ਆਪਣੇ ਆਪ ਚੀਜ਼ਾਂ ਆਪਣੀਆਂ ਦਿਖਦੀਆਂ? ਫੜ ਲਿਆ ਕਰੋ, ਹਾਂ, ਲੱਭ ਲਿਆ ਕਰੋ।
ਉਹ ਦੱਸ ਫਿਰ ਕੀ ਹੋ ਗਿਆ, ਤੂੰ ਲੱਭ ਕੇ ਦੇ ਦਿੱਤਾ, ਕਹਿੰਦਾ ਮੈਨੂੰ ਨਹੀਂ ਦਿਖਿਆ ਤੇ ਮੈਂ ਤੈਨੂੰ ਆਵਾਜ਼ ਮਾਰ ਲਈ ਆ।
ਨਹੀਂ, ਇੱਥੇ ਬੜੇ ਡਰੋਰ ਨੇ, ਬੜੇ ਕਬੜ ਬਣੇ ਨੇ, ਜਿੰਨਾ ਚੋਂ ਤੁਹਾਨੂੰ ਸਮਾਨ ਨਹੀਂ ਲੱਭਦਾ। ਬੰਦਾ ਇਹ 'ਚ ਵੇਖ ਲੈ, ਉਹ 'ਚ ਵੇਖ ਲੈ ਜਾਂ ਉੱਥੇ ਵੇਖ ਲੈ ਟੇਬਲ ਤੇ।
ਤੇ ਚੱਲ ਫਿਰ ਕੀ ਹੋ ਗਿਆ ਜੇ ਤੂੰ ਦੇ ਆਣ ਕੇ ਤੇ। ਨਹੀਂ ਨਾ ਮੈਨੂੰ ਦੱਸ ਮੈਨੂੰ ਪਹਿਲਾਂ ਵੀ ਗੱਲਾਂ ਹੀ ਕਰੀ ਜਾਣੀਆਂ। ਇੰਨਾ ਟਾਈਮ ਹੋ ਗਿਆ ਤੈਨੂੰ ਗਈ ਨੂੰ ਉੱਥੇ, ਮੈਂ ਕੱਪੜੇ ਚੇਂਜ ਕਰਕੇ ਬਹਿ ਗਿਆ ਵਾਂ ਤੇ ਤੇਰੇ ਕੋਲ ਹਾਲੇ ਦੁੱਧ ਹੀ ਨਹੀਂ ਗਰਮ ਹੋਇਆ।
ਤੇ ਦੁੱਧ ਨੂੰ ਉਬਾਲਾ ਆਉਂਦਾ ਫੇਰ ਹੀ ਲਿਆਉਂਦੀ। ਗਲਾਸ 'ਚ ਪਾ ਕੇ ਮੈਂ ਟਰੇ ਨਹੀਂ ਚੁੱਕੀ, ਮੈਂ ਉਸੇ ਤਰ੍ਹਾਂ ਭੱਜ ਆਈ ਇੱਧਰ ਨੂੰ, ਪਾ ਕੇ ਆ ਗਈ ਆ। ਮੈਂ ਕਿਹਾ ਇੰਨੀ ਜ਼ੋਰ ਆਵਾਜ਼ਾਂ ਮਾਰਨ ਡਏ ਨੇ, ਗੁੱਸੇ 'ਚ ਹੀ ਨਾ ਆ ਜਾਣ ਫੇਰ। ਸੱਚ ਪੁੱਛੋ ਮੈਂ ਤੇ ਡਰਦੀ ਭੱਜੀ ਫਿਰਦੀ ਆ।
ਜਾ ਲੈ ਆ ਜਾ ਕੇ, ਜਾ ਫਿਰ।
ਆਈ ਹੁਣੇ ਮੈਂ ਲੈ ਕੇ।
ਜਲਦੀ ਲੈ ਕੇ ਆ ਜਾ।
ਆ ਲੋ ਫੜੋ।
ਲਿਆ।
ਵੇਖ ਲੋ, ਗਰਮ ਜੇ, ਧਿਆਨ ਨਾਲ।
ਤੇ ਧਿਆਨ ਨਹੀਂ ਆ, ਕੋਈ ਗੱਲ ਨਹੀਂ, ਮੈਂ ਕਿਹੜਾ ਜਾਣਾ ਵਾ ਕਿਤੇ।
ਨਿਆਣੇ ਨਹੀਂ, ਮੈਂ ਕਿਹਾ ਕਿਤੇ ਗਰਮ ਗਰਮ ਦੀ ਘੁੱਟ ਭਰ ਲਓ ਤੇ ਫੇਰ ਮੈਨੂੰ ਗੁੱਸੇ ਹੋਣ ਲੱਗ ਪਓ ਵੀ ਹਾਏ ਮੇਰਾ ਮੂੰਹ ਸਾੜਤਾ।
ਤੇ ਤੂੰ ਇੰਨਾ ਗਰਮ ਕਰਕੇ ਕੱਤ ਲੈਣਾ, ਤੈਨੂੰ ਪਤਾ ਮੈਂ ਠੰਡਾ ਪੀਣਾ ਵਾ ਤੇ।
ਆਹੋ, ਇੱਕ ਬੰਨੇ ਕਾਲੇ ਪਈ ਜਾਣ ਡਏ ਆ। ਮੈਂ ਠੰਡਾ ਹੀ ਨਾ ਪਾ ਲਿਆਉਂਦੀ ਏਦਾਂ ਹੀ ਫਰਿੱਜ ਚੋਂ, ਉਬਾਲਾ ਦਵਾ ਕੇ ਲਿਆਂਦਾ ਲਾਚੀ ਲੁੱਚੀ ਪਾ ਕੇ। ਹੁਣ ਮੈਨੂੰ ਦੱਸੋ ਵੀ ਕਾਹਦੀ ਕੀ ਹੋਇਆ ਵਾ?
ਨਹੀਂ ਠੀਕ ਆ ਵੈਸੇ।
ਕਾਹਦੀ ਸਬਜ਼ੀ ਬਣਾਵਾਂ ਹੁਣ ਮੈਨੂੰ ਦੱਸ ਦੋ।
ਮੈਂ ਤੈਨੂੰ ਕਿਹਾ ਤਾਂ ਹੈਗਾ ਮੈਂ ਰੋਟੀ ਨਹੀਂ ਖਾਣੀ।
ਹਾਏ ਵੇ ਰੱਬਾ, ਤੁਹਾਡੀਆਂ ਗੱਲਾਂ ਬੱਚਿਆਂ ਵਾਲੀਆਂ ਹੀ ਰਹੀਆਂ। ਮੈਨੂੰ ਦੱਸੋ ਵੀ ਰੋਟੀ ਹੁਣ ਨਹੀਂ ਖਾਣੀ, ਘੜੀ ਕੁ ਨੂੰ ਤੇ ਖਾਣੀ, ਤੁਸੀਂ ਤੇ ਐ ਕਰੀ ਜਾਂਦੇ ਜੇ ਕੋਈ ਅੱਜ ਰੋਟੀ ਨਹੀਂ ਖਾਣੀ ਹੁੰਦੀ।
ਨਹੀਂ ਚੱਲ, ਕੀ ਬਣਿਆ, ਕੀ ਹੈਗਾ ਕੋਈ ਬਣਿਆ ਬਣਿਆ ਕੀ ਹੈਗਾ ਕੋਈ ਵੀ?
ਦਾਲ ਬਣੀ ਆ।
ਤੇ ਕੋਈ ਨਹੀਂ, ਦਾਲ ਨਾਲ ਖਾ ਲਾਂਗੇ।
ਮੈਂ ਕਿਹਾ ਮੈਂ ਪੁੱਛ ਲਾਂ ਫਿਰ ਵੀ, ਜੇ ਨਹੀਂ ਦਿਲ ਕਰਦਾ ਤੇ ਹੋਰ ਕੁਝ ਬਣਾ ਦਾਂ, ਭਿੰਡੀਆਂ ਭੁੰਡੀਆਂ ਬਣਾ ਦਾਂ।
ਭਿੰਡੀਆਂ ਵੇਖ ਲਾ।
ਤੁਸੀਂ ਆਪਣੀ ਮਰਜ਼ੀ ਦੱਸੋ, ਸਾਡੀ ਮਰਜ਼ੀ ਦੀ ਸਬਜ਼ੀ ਬਣੀ ਆ।
ਤੇ ਚੱਲ ਮੈਂ ਕਿਹੜਾ ਵੱਖਰੀ ਖਾਣੀ ਆ, ਜਿਹੜੇ ਤੁਸੀਂ ਖਾਓਗੇ ਤਾਂ ਮੈਂ ਖਾ ਲੂੰਗਾ। ਜੇ ਭਿੰਡੀਆਂ ਬਣਾਉਣੀ ਤੇ ਭਿੰਡੀਆਂ ਬਣਾ ਲਾ, ਜੇ ਸਬਜ਼ੀ ਦਾਲ ਬਣਾਉਣੀ ਤੇ ਦਾਲ ਬਣਾ ਲਾ, ਦਾਲ ਨਾਲ ਖਾ ਲਾਂਗੇ।
ਦਾਲ ਬਣੀ ਆ, ਨਾਲ ਮੈਂ ਥੋੜੀਆਂ ਜਿਹੀਆਂ ਭਿੰਡੀਆਂ ਵੀ ਫਰਾਈ ਕਰ ਲੈਣੀ, ਠੀਕ ਆ?
ਆਹੋ ਕੋਈ ਗੱਲ ਨਹੀਂ, ਬਣਾ ਲਾ, ਕੋਈ ਗੱਲ ਨਹੀਂ। ਪਹਿਲੀ ਗੱਲ ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਕਹਿੰਦਾ ਮੈਂ ਤਾਂ ਖਾਣੀ ਨਹੀਂ, ਤੁਸੀਂ ਵੇਖ ਲਓ ਆਪਣਾ ਖਾਣੀ ਆ ਤੁਸੀਂ ਰੋਟੀ।
ਤੇ ਹਾਏ ਓਏ ਰੱਬਾ, ਕਿੱਦਾਂ ਅੱਜ ਮਨਾ ਕਰੀ ਜਾਣ ਡਿਆ ਵੀ ਜਿਵੇਂ ਅੱਜ ਰੋਟੀ ਖਾਣੀ ਨਾ ਖਾਇਓ, ਅਸੀਂ ਖਾ ਲਾਂਗੇ। ਤੇ ਤੁਸੀਂ ਨਾ ਹੁਣ ਥੋੜਾ ਜਿਹਾ ਲੱਕ ਸਿੱਧਾ ਕਰ ਲਓ ਤੇ ਫਿਰ ਆ ਜਿਓ ਜੇ ਬਾਹਰ, ਮੈਂ ਰੋਟੀ ਬਣਾਉਣੀ ਆ, ਠੀਕ ਆ?
ਕੋਈ ਨਹੀਂ, ਮੈਂ ਕਰਨ ਲੱਗਾ ਦੱਸ।
ਆਹੋ।
ਕੀ ਗੱਲ, ਕੱਲੀ ਬੈਠੀ ਹੱਸੀ ਜਾਨੀ ਮੱਠਾ ਮੱਠਾ?
ਏਦਾਂ ਹੀ ਆ ਫਿਰ।
ਹੂੰ।
ਇਹ ਕੋਈ ਖੁਸ਼ੀ ਅਲੱਗ ਹੀ ਹੁੰਦੀ ਆ।
ਕਿਉਂ, ਹੁਣ ਕਾਹਦੀ ਖੁਸ਼ੀ ਮਿਲ ਗਈ ਆ? ਆਉਣਾ ਕਿਸੇ ਪ੍ਰਾਹੁਣੇ ਨੇ?
ਆਹੇ ਪ੍ਰਾਹੁਣੇ ਆਉਣ ਦੀ ਕਾਹਦੀ ਖੁਸ਼ੀ ਹੁੰਦੀ, ਗੋਡੇ ਗੋਡੇ ਤੇ ਗਰਮੀ ਆ, ਫਿਰ ਚੌਂਕੇ 'ਚ ਵੜਨਾ ਪੈਂਦਾ ਵਾ।
ਹਾਂ,
ਖੁਸ਼ੀ ਚੜੀ ਇੱਥੇ ਪ੍ਰਾਹੁਣਿਆਂ ਦੀ। ਖੁਸ਼ੀ ਤੇ ਮੈਨੂੰ ਇਹ ਗੱਲ ਦੀ ਚੜੀ ਆ, ਮੈਂ ਆਪਣਾ ਕੰਮ ਕਰਤਾ।
ਸੱਚੀ?
ਹੋਰ ਹੁਣ ਤੇ ਉਹ ਸੁੱਤਾ ਵਾ, ਦੁੱਧ ਉਹਨੇ ਪੀ ਲਿਆ ਵਾ, ਤੇ ਜਦੋਂ ਉਹਨੇ ਉੱਠਣਾ ਨਾ, ਉਹਨੇ ਪਾਗਲਾਂ ਵਾਲੀਆਂ ਹਰਕਤਾਂ ਕਰਨੀਆਂ ਵਾ।
ਅੱਛਾ, ਠੀਕ ਆ।
ਤੇ ਮੇਰੀ ਸੁਣ ਲਓ ਗੱਲ, ਤੁਸੀਂ ਹੌਲੀ ਜਿਹੀ ਨਾ ਬਾਹਰ ਖਿਸਕ ਜਿਓ, ਉਹ ਨਾ ਹੋਵੇ ਤੁਹਾਨੂੰ ਨੁਕਸਾਨ ਕਰਦੇ ਕੋਈ।
ਐਵੇਂ ਨੁਕਸਾਨ ਕਰ ਦੂਗਾ? ਮੈਂ ਗਾੜੀ ਚੂੜੀਆਂ ਪਾਈਆਂ ਵਾਂ, ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਇਹਦੇ ਹਿਸਾਬ ਕਿਤਾਬ ਦਾ, ਹੁਣ ਤਾਂ ਮੈਂ ਇਹਦੀ ਰਗ ਰਗ ਤੋਂ ਵਾਕਫ ਹੋ ਗਿਆ ਵਾਂ।
ਪਰ ਬਾਬਾ ਦਾ ਦਿਮਾਗ ਜਦੋਂ ਖਰਾਬ ਹੁੰਦਾ ਨਾ, ਉਹਨੂੰ ਨਹੀਂ ਪਤਾ ਲੱਗਦਾ। ਜਿਹੜੀ ਓਵਰਡੋਜ਼ ਹੋ ਜਾਂਦੀ ਹੈ, ਦਿਮਾਗ ਤੇ ਚੜ ਜਾਂਦੀ ਆ ਉਹਨੂੰ।
ਕੋਈ ਨਹੀਂ, ਦਿਮਾਗ ਮੇਰਾ ਵੀ ਕਪੜਾ ਖਰਾਬ ਹੋ ਜਾਣਾ। ਇੰਨੀ ਕੀਤੀ ਕਰਾਈ ਮਿਹਨਤ ਤੇ ਸਾਰਾ ਇਹਨੇ ਪਾਣੀ ਫੇਰ ਕੇ ਰੱਖਤਾ। ਕਿੱਦਾਂ ਇਹਨੂੰ ਪਾਗਲਖਾਨੇ ਪਹੁੰਚਾਇਆ, ਕਿੱਦਾਂ ਇਹਦੀ ਘਰ ਨੂੰ ਪੇਕੇ ਪਹੁੰਚਾਇਆ, ਮੰਮੀ ਨੂੰ ਗੱਲਾਂ ਬਾਤਾਂ ਕਰਕੇ ਮਸਾਂ ਆਪਣੇ ਵੱਲ ਚ ਲਿਆ ਸੀ। ਸਾਰੇ ਕੀਤੇ ਕਰਾਏ ਤੇ ਇਹਨੇ ਕੰਜਰ ਨੇ ਪਾਣੀ ਫੇਰ ਕੇ ਸੁੱਟਤਾ। ਮੈਨੂੰ ਕੋਈ ਠੰਡਾ ਕੱਢਣ ਦਿਆ ਵਾ?
ਸਹੀ ਗੱਲ ਆ।
ਹੁਣ ਮੈਨੂੰ ਦੋਹਰੇ ਦੂਣਾ ਜ਼ੋਰ ਲੱਗਣ ਦਿਆ ਵਾ ਅੱਗੇ ਨਾਲੋਂ ਵੀ।
ਮੈਂ ਤੇ ਲੱਗਣ ਤੇ ਡਿਆ ਵਾ, ਦੁਬਾਰਾ ਦੁਬਾਰਾ ਉਹ ਕੰਮ ਕਰਨੇ ਕਿਹੜਾ ਚੰਗਾ ਲੱਗਦਾ ਵਾ। ਲੇਖਾ ਤੇ ਦੇਣਾ ਹੀ ਪੈਣਾ ਵਾ ਨਾ।
ਉਹ ਤਾਂ ਦੇਣਾ ਹੀ ਪੈਣਾ ਵਾ ਲੇਖਾ ਤੇ ਫਿਰ, ਪਰ ਕੋਈ ਗੱਲ ਨਹੀਂ, ਪਰ ਇਹਨੂੰ ਤਾਂ ਮੱਤ ਆਊਗੀ ਨਾ।
ਆਹੋ,
ਅਸੀਂ ਤੇ ਜਿਹੜਾ ਲੇਖਾ ਦੇਣਾ ਵੇਖੀ ਜਾਊ, ਉਹ ਕਿਹੜਾ ਕਿਹਨੇ ਵੇਖਿਆ ਵਾ।
ਪਰ ਮੈਂ ਹਿਸਾਬ ਲਾਇਆ ਵਾ, ਕਹਿੰਦੇ ਇੱਕ ਕਤਲ ਦੀ ਵੀ ਉਨੀ ਸਜ਼ਾ ਤੇ ਦੋਵਾਂ ਕਤਲਾਂ ਦੀ ਵੀ ਉਨੀ ਸਜ਼ਾ ਹੈ ਨਾ, ਇਦਾਂ ਹੀ ਆ ਨਾ। ਤੇ ਬਸ ਫਿਰ ਮਹਾਰਾਜ ਵੀ ਇੱਕ ਹੀ ਸਜ਼ਾ ਦਊਗਾ ਕਿ ਅਸੀਂ ਭਾਵੇਂ ਦੋ ਵਾਰੀ ਇਹ ਕੰਮ ਕੀਤਾ ਵਾ, ਤੇ ਫਿਰ ਇੱਕ ਵਾਰੀ ਸਜ਼ਾ ਦਊਗਾ ਤੇ ਕਹਿ ਦਾਂਗੇ ਕਿ ਜਦੋਂ ਇਹੋ ਜਿਹੇ ਨਹੀਂ ਆਖੇ ਲੱਗਦੇ ਸੀ ਤੇ ਫਿਰ ਸਾਨੂੰ ਦੁਬਾਰਾ ਦੁਬਾਰਾ ਆਹ ਕੰਮ ਕਰਨਾ ਪਿਆ।
ਉਹ ਹੈ ਤੇ ਇਦਾਂ ਹੀ ਆ। ਉਹ ਤੇ ਕਿਹਾ ਇਹਨੇ ਵੀ ਪਰਨੇ ਸਾਨੂੰ ਬੜਾ ਪਾਇਆ ਸੀ, ਇਹ ਹੁਣ ਸੂਤਰ ਹੀ ਮਸਾਂ ਆਉਣਾ।
ਤੇ ਕੋਈ ਗੱਲ ਨਹੀਂ, ਪੜ੍ਹਨੇ ਪਾਇਆ ਸੀ ਨਾ, ਤੇ ਹੁਣ ਮੈਂ ਵੀ ਪੜ੍ਹਨੇ ਪਾ ਕੇ ਦੱਸੂਗੀ। ਹੁਣ ਇਹ ਰੋਜ਼ ਦਿਹਾੜੀ ਇਹਦੀ ਸਬਜ਼ੀ 'ਚ ਤੇ ਜਾਂ ਇਹਦੇ ਦੁੱਧ 'ਚ ਇਹੋ ਚੱਲੂਗਾ ਕੰਮ।
ਪਰ ਹੁਣ ਚੁਕੰਨੀ ਰਵੀਂ, ਕਿਸੇ ਨੂੰ ਭਿਣਕ ਨਾ ਪੈ ਜੇ ਕਿ ਇਹ ਕਾਰਾ ਤੂੰ ਡਈ ਆ ਕਰਨ।
ਓਹੋ, ਦੁੱਧ ਤੇ ਉਹਨੇ ਪਾ ਕੇ ਦਿੱਤਾ, ਮੈਂ ਤੇ ਪਤਾ ਵੀ ਨਹੀਂ ਲੱਗਣ ਦਿੱਤਾ। ਛੂੰ ਕਰਕੇ ਗਈ ਤੇ ਛੂੰ ਕਰਕੇ ਆ ਗਈ ਆ।
ਬਸ ਠੀਕ ਆ, ਚਲਾਕੀ ਨਾ ਰਵੀਂ ਤੇ ਚਤਨ ਤੇਜ਼ ਰੱਖੀ।
ਉਹ ਬਾਬਾ ਮੈਨੂੰ ਪਤਾ ਵਾ ਇਹ ਕਿਹੜੇ ਕੰਮ ਕਰਨੇ ਸੌਖੇ ਪਏ ਆ, ਇਹ ਸਭ ਤੋਂ ਵੱਡਾ ਖਤਰੇ ਵਾਲਾ ਕੰਮ ਵਾ। ਤਾਂਹੀਓ ਕਰਕੇ ਮੈਂ ਪਤਾ ਨਹੀਂ ਲੱਗਣ ਦਿੱਤਾ। ਜਿੰਨੇ ਚਿਰ ਨੂੰ ਉਹਨੇ ਦੁੱਧ ਪਾਇਆ, ਉਹਨੇ ਚਿਰ ਨੂੰ ਮਣੀ ਨੇ ਆਵਾਜ਼ ਮਾਰ ਲਈ। ਮੈਂ ਆਪਣਾ ਕੰਮ ਕਰਕੇ ਵਿਹਲੀ ਹੋਈ।
ਠੀਕ, ਚੱਲ ਵਧੀਆ ਕੀਤਾ ਈ ਓ, ਕਿਉਂਕਿ ਇਹ ਕੰਮ ਬਹੁਤ ਜ਼ਰੂਰੀ ਹੋ ਗਿਆ ਵਾ, ਨਹੀਂ ਤੇ ਇਹਨੇ ਤੇ ਮੌਜਾਂ ਲੁੱਟਣੀ ਸਾਡੇ ਸਿਰ ਤੇ। ਗਾੜੀ ਉਦਾਂ ਦੀ ਨਾਲ ਦੀ ਆ, ਉਹ ਵੀ ਬਸ ਕਰਕੇ ਕੋਈ ਰਾਜੀ ਨੀ, ਮਾੜਾ ਮੋਟਾ ਉੱਪਰਲਾ ਕਰ ਲਿਆ ਤੇ ਬਸ ਠੀਕ ਆ ਜੀ, ਅੱਧ ਦੇ ਮਾਲਕ ਬਣ ਜਾਓ।
ਉਹ ਬਾਬਾ ਇਹਨਾਂ ਨੇ ਤਾਂ ਸਾਨੂੰ ਬੋਲਦ ਸਮਝਿਆ, ਬੋਲਦ ਵੀ ਬੋਲਦ ਦੇ ਮਗਰ ਜਿੰਨਾ ਮਰਜ਼ੀ ਲੱਦ ਦੋ, ਅਸੀਂ ਗਾੜੀ ਸ਼ਦਾਈ ਆ।
ਤੇ ਹੋਰ ਕੋਹਲੂ ਦੇ ਬੋਲਦ ਗਿਆ ਜਾਂ ਕੋਹਲੂ ਥੱਲੇ ਬੋਲਦ ਜੁੱਤਾ ਹੁੰਦਾ ਨਾ ਕਿ ਤੂੰ ਗੇੜੀਆਂ ਦੇਈ ਜਾ, ਅੱਖਾਂ ਦੇ ਖੋਪੇ ਬੱਧੇ ਹੁੰਦੇ ਆ, ਉਹਨੂੰ ਦਿਖਣਾ ਕੋਈ ਨੀ, ਬਸ ਸਾਹਮਣੇ ਦਿਖੀ ਜਾਣਾ, ਤੁਰਿਆ ਚੱਲ ਤੁਰਿਆ ਚੱਲ।
ਆਹੋ ਜੋ ਵੀ ਆ।
ਉਹ ਹਾਲ ਸਾਡੇ ਨਾਲ ਡੇ ਸਾਰਾ ਟੱਬਰ ਕਰ।
ਅਸੀਂ ਕਰ ਕਰ ਕੰਮ ਮਰ ਚੱਲੇ ਆ ਇੱਥੇ ਤੇ ਸਾਡੀ ਕੋਈ ਪੁੱਛ ਗਿੱਛ ਹੀ ਨਹੀਂ ਘਰ 'ਚ।
ਤੇ ਫੜ ਲੈਣ ਨੂੰ ਉਹ ਹੁਣ ਜਿੱਦਣ ਕੱਲ ਉਹਨਾਂ ਘਰ ਨਿਆਣਾ ਹੋ ਗਿਆ, ਉਹਨਾਂ ਦੇ ਘਰ ਦੇ ਮਾਲਕ ਬਣ ਕੇ ਬਹਿ ਜਾਣਾ ਤੇ ਬਣਨ ਮੈਂ ਵੀ ਨਹੀਂ ਦੇਣਾ ਹੈਗਾ।
ਉਹ ਚੱਲ ਜਦੋਂ ਬਾਲ ਬੱਚਾ ਹੋਊਗਾ, ਮਾਲਕ ਜਿਹੜਾ ਬਣਨਾ ਹੀ ਬਣਨਾ, ਪਰ ਖਰਚਾ ਤਾਂ ਸਾਰਾ ਸਾਡੇ ਕੋਲ ਹੀ ਲਵਾਉਣਾ ਇਹਨਾਂ। ਉਦੋਂ ਮੁੜ ਕੇ ਹੱਥ ਝਾੜ ਕੇ ਦੱਸ ਦੇਣਾ ਹੱਸ ਕੇ, ਸਾਡੇ ਕੋਲ ਤੇ ਕੋਈ ਨਹੀਂ ਵੀਰ, ਲਾਓ ਪੈਸੇ ਸਾਰੇ।
ਤੁਸੀਂ ਵੀ ਹੋਬ ਹੋਬ ਕੇ ਲਾਇਆ ਕਰਜ਼ਾ, ਤੁਸੀਂ ਕਿਹੜੇ ਘੱਟ ਵਾ। ਮੈਂ ਉਦੋਂ ਵੀ ਕਿਹਾ, ਮੈਂ ਹੱਥ ਘੁੱਟ ਕੇ ਰਹੋ, ਸਰਕਾਰੀ ਹਸਪਤਾਲ ਸੁੱਟੋ ਇਹਨੂੰ, ਜੇ ਖਾਂਦੀ ਵੀ ਆ ਦਵਾਈ ਤੇ ਆਪੇ ਉੱਥੋਂ ਮਿਲ ਜਾਇਆ ਕਰੂਗੀ। ਤੇ ਜਿਹੜੀ ਬਾਹਰੋਂ ਲਿਖੀ ਹੁੰਦੀ ਆ ਨਾ, ਉਹ ਬੰਦਾ ਲਿਆਵੇ ਹੀ ਨਾ, ਅੰਦਰੋਂ ਸ਼ੀਸ਼ੀਆਂ ਤੋਂ ਲਿਆ ਦੇ।
ਚੱਲ ਕੋਈ ਨਹੀਂ, ਹੁਣ ਗਾਂਹ ਵੇਖ ਲਾਂਗੇ ਕੀ ਕਰਨਾ ਵਾ।
ਆਹੋ।
ਸਬਜ਼ੀ ਵੀ ਬਣ ਗਈ ਆ, ਫੁਲਕੇ ਪੱਕ ਗਏ ਆ। ਨਾ ਸਫਾਈ ਮੈਂ ਬਾਅਦ ਚ ਹੀ ਕਰਦੀ ਆ, ਵੇਖਾਂ ਇਹਨਾਂ ਨੂੰ ਭੁੱਖ ਲੱਗ ਗਈ ਹੋਣੀ, ਇਹਨਾਂ ਨੂੰ ਆਖਾਂ ਗਰਮ ਗਰਮ ਫੁਲਕਾ, ਨਹੀਂ ਤੇ ਲੈ ਹੀ ਆਉਣੀ ਆ ਮੈਂ। ਮਨੀ, ਹਾਏ ਹਾਏ, ਇਹ ਤੇ ਚੰਗੀ ਗੂੜੀ ਨੀਂਦ ਸੌਂ ਗਏ ਆ। ਮਨੀ, ਲੈ ਥੱਕ ਹੀ ਇੰਨਾ ਗਏ ਈ ਓ, ਖਬਰ ਹੀ ਨਹੀਂ ਇਹਨਾਂ ਨੂੰ ਕੋਈ ਵੀ ਆਵਾਜ਼ਾਂ ਮਾਰਨ ਡਈ ਆ। ਚੱਲ ਕੋਈ ਗੱਲ ਨਹੀਂ, ਮੈਂ ਖਲਾਰਾ ਖਲੋਰਾ ਚੌਂਕੇ ਦਾ ਸਾਂਭ ਲੈਨੀ ਆ ਤੇ ਫੇਰ ਚੱਲ ਘੜੀ ਕੁ ਨੂੰ ਉਠਾ ਲੈਨੀ ਆ। ਦੱਸ ਰੋਟੀ ਇਹਨਾਂ ਨੇ ਖਾਣੀ ਨਹੀਂ ਸੀ? ਪਤਾ ਨਹੀਂ ਕੀ ਗੱਲ ਅੱਜ ਮੇਰਾ ਢਿੱਡ ਭਰਿਆ ਢਿੱਡ ਭਰਿਆ ਤੇ ਪੈਂਦੇ ਪੈਂਦੇ ਸੌਂ ਵੀ ਗਏ। ਕਿੰਨਾ ਕੁ ਚਿਰ ਲੱਗਾ ਮੈਨੂੰ, ਮਸਾਂ 20 ਮਿੰਟ 25 ਲੱਗੇ ਮੈਨੂੰ ਭਿੰਡੀਆਂ ਭੁੰਨਦੀ ਤੇ ਦੋ ਫੁਲਕੇ ਲਾਉਂਦੀ ਨੂੰ। ਚੱਲ ਅੱਛਾ ਕੋਈ ਨਹੀਂ, ਪੈ ਲੈਣ ਦਿੰਨੀ ਆ ਫਿਰ। ਕਿੰਨੀਆਂ ਮੈਂ ਗੱਲਾਂ ਕਰ ਛੱਡੀਆਂ, ਕੋਈ ਉਹਨਾਂ ਨੂੰ ਹੋਸ਼ ਨਹੀਂ ਹੈਗੀ, ਜ਼ਿਆਦਾ ਹੀ ਥਕਾਨ ਹੋਈ ਲੱਗਦੀ ਹੈ। ਚੱਲ ਚੌਂਕਾ ਸਾਂਭਦੀ ਉਹਨਾਂ ਚਿਰ ਜਾ ਕੇ। ਮੰਮੀ ਜੀ।
ਹੂੰ।
ਕੀ ਗੱਲ ਹੈ, ਕਿੱਦਾਂ ਲੰਮੇ ਪਏ ਹੋ?
ਪਤਾ ਨਹੀਂ ਗੁਰਮੀਤ ਦਾ ਸਰੀਰ ਨਹੀਂ ਠੀਕ, ਸਿਰ ਨਹੀਂ ਉੱਠਣ ਡਿਆ ਹੈਗਾ।
ਕਿਉਂ, ਕੀ ਗੱਲ ਹੋਈ ਆ?
ਪਤਾ ਨਹੀਂ ਜਾਂ ਤਾਂ ਬਲੱਡ ਪ੍ਰੈਸ਼ਰ ਵਧਿਆ ਹੀ ਤੇ ਜਾਂ ਓਦਾਂ ਕੋਈ ਬੁਖਾਰ ਵਾ। ਪਤਾ ਨਹੀਂ ਲੱਤਾਂ ਨੂੰ ਚੀਰ ਪਈ ਜਾਣ ਡੇ, ਦਿਲ ਨੂੰ ਕੋਈ ਜਾਣ ਡਿਆ, ਪਤਾ ਨਹੀਂ ਭੌਂ ਹੀ ਆਈ ਜਾਣ ਡੇ, ਉੱਠਿਆ ਨਹੀਂ ਜਾਣ ਡਿਆ ਮੇਰੇ ਕੋਲ।
ਤੇ ਮੇਰੀ ਗੱਲ ਸੁਣੋ ਤੁਸੀਂ। ਲਿਆਓ ਸਿੱਧੇ ਹੋ, ਮੈਂ ਲੱਤਾਂ ਤੇ ਘੁੱਟਾਂ।
ਨਹੀਂ ਕੋਈ ਗੱਲ ਨਹੀਂ, ਲੱਤਾਂ ਰਹਿਣ ਦੇ, ਕੋਈ ਗੱਲ ਨਹੀਂ।
ਤੁਸੀਂ ਭਾਜੀ ਨੂੰ ਨਾਲ ਲੈ ਜਾਓ ਜਾ ਕੇ ਤੇ ਜਾਓ ਫਿਰ ਦਵਾਈ ਲੈ ਆਓ ਡਾਕਟਰ ਨੂੰ ਵਿਖਾ ਕੇ।
ਭਾਜੀ ਵੀ ਹੁਣੇ ਮੋਟਰ ਤੋਂ ਆਇਆ ਵਾ, ਰੋਟੀ ਟੁੱਕ ਖਾ ਕੇ ਜ਼ਿਆਦਾ ਅੰਦਰ ਲੰਮੇ ਪੈ ਗਿਆ ਈ ਓ। ਥੱਕਾ ਟੁੱਟਾ ਆਇਆ ਹੋਣਾ, ਉਹ ਵੀ ਆਖੂਗਾ ਆਉਂਦਿਆਂ ਹੀ ਮੈਨੂੰ ਮਾਈ ਨੇ ਸੁਨੇਹਾ ਦੇਤਾ ਵੀ ਦਵਾਈ ਲੈਣ ਚਲ ਜਾ। ਕੱਲ੍ਹ ਵਾਲੀ ਜਿਹੜੀ ਦਵਾਈ ਪਈ ਲਿਆਂਦੀ, ਉਹ ਤੇ ਮੈਂ ਖਾਧੀ ਆ, ਸ਼ਾਇਦ ਘੜੀ ਕੁ ਨੂੰ ਫਰਕ ਪੈ ਜੇ ਤੇ ਫਿਰ ਸ਼ਾਮਾਂ ਜੀ ਨੂੰ ਲਿਆਉਂਗੀ।
ਖਾ ਲਈ ਆ ਖੁਰਾਕ, ਨਹੀਂ ਤੇ ਮੈਂ ਲਿਆ ਕੇ ਤੁਹਾਨੂੰ ਫੜਾਵਾਂ।
ਨਹੀਂ ਨਹੀਂ, ਖਾਧੀ ਪੁੱਤ, ਖਾ ਲਈ ਆ, ਓਦਾਂ ਹੀ ਨੀ ਉੱਠਿਆ ਜਾਣ ਡਿਆ, ਪਤਾ ਨੀ ਕੀ ਸਰੀਰ ਨੂੰ ਹੋ ਗਿਆ ਅੱਜ।
ਤੇ ਚੱਲ ਤਾਂ ਕਰੋ ਪੈਰ ਆਪਣੇ, ਸਿੱਧੇ ਹੋਵੋ ਤੁਸੀਂ। ਲਿਆਓ ਘੜੀ।
ਕੋਈ ਗੱਲ ਨੀ, ਰਹਿਣ ਦੇ।
ਮੰਮੀ ਕਿਸੇ ਵੇਲੇ ਨਾ ਦੱਬਿਆਂ ਦੁੱਬਿਆਂ ਰਮਾਨ ਆ ਜਾਂਦਾ ਹੁੰਦਾ, ਤੁਸੀਂ ਤਾਂ ਹੋਵੋ।
ਪਤਾ ਨੀ ਪਿੰਨੀਆਂ ਨੂੰ ਹੀ ਕੁਛ ਹੋਈ ਜਾਂਦਾ, ਪਿੰਨੀਆਂ ਨੂੰ ਹੀ ਕੁਛ।
ਆ ਐ ਨੂੰ ਕਰੋ, ਆ ਵੇਖੋ ਮੈਂ ਪੋਲੀਆਂ ਪੋਲੀਆਂ ਹੱਥਾਂ ਨਾਲ ਨੱਪਦੀ ਆ।
ਲੱਤਾਂ ਸਰੀਰ ਪਤਾ ਨੀ ਕੀ ਗੱਲ ਹੋ ਗਈ ਸਰੀਰ ਨੂੰ, ਸਰੀਰ ਰਹਿੰਦਾ ਹੀ ਜਾਂਦਾ ਵਾ। ਨੀ ਮਨੀ ਨੇ ਰੋਟੀ ਪਾਣੀ ਖਾ ਲਿਆ ਵਾ?
ਮੰਮੀ, ਕਿੱਥੇ ਰੋਟੀ ਖਾਧੀ ਜੇ ਉਹਨਾਂ ਨੇ?
ਕਿਉਂ?
ਆਏ ਹੀ ਤੇ ਆਂਦੇ ਸੀ ਮੈਂ ਚੇਂਜ ਕਰਦਾ ਤੇ ਤੂੰ ਮੈਨੂੰ ਦੁੱਧ ਹੀ ਗਰਮ ਕਰਕੇ ਲਿਆ ਦੇ।
ਅੱਛਾ।
ਤੇ ਮੈਂ ਕਿਹਾ ਚੱਲ ਦੁੱਧ ਗਰਮ ਕਰ ਦਿੰਨੀ ਆ, ਚਾਹ ਚੂ ਤੁਹਾਨੂੰ ਪਤਾ ਉਹ ਪੀਂਦੇ ਨਹੀਂ ਹੈਗੇ। ਤੇ ਮੈਂ ਕਿਹਾ ਚੱਲ ਥਕਾਨ ਹੁੰਦੀ, ਗਰਮ ਚੀਜ਼ ਕੋਈ ਪੀਣ ਨੂੰ ਬੰਦੇ ਦਾ ਕਿਸੇ ਵੇਲੇ ਦਿਲ ਕਰਦਾ।
ਆਹੋ।
ਮੈਂ ਦੁੱਧ ਜਾ ਕੇ ਦਿੱਤਾ ਵਾ ਤੇ ਆਣ ਕੇ ਮੈਂ ਰੋਟੀ ਬਣਾਉਣ ਲੱਗ ਪਈ ਤੇ ਜਾਂਦਿਆਂ ਨੂੰ ਮੈਂ ਵੇਖਿਆ ਤੇ ਸੌਂ ਵੀ ਗਏ ਆ।
ਥੱਕ ਗਿਆ ਹੋਣਾ ਵਾ। ਆਹ ਫਿਰ ਥੱਕ
ਥੱਕ ਤੇ ਗਏ ਆ, ਪਰ ਮੰਮੀ ਉਹ ਤੇ ਏਦਾਂ ਸੁੱਤੇ ਆ ਜਿਵੇਂ ਕੋਈ ਖਬਰ ਹੀ ਨਹੀਂ ਹੁੰਦੀ, ਜਿਵੇਂ ਕਿੰਨਾ ਕੁ ਨੀਂਦਰੇ ਰਹੇ ਰਾਤ।
ਆ ਮੌਸਮ ਵੀ ਠੰਡਾ ਵਾ ਨਾ, ਤਾਂ ਵੀ ਨੀਂਦ ਆ ਜਾਂਦੀ ਆ। ਨਾਲੇ ਗੁਰਮੀਤ ਰਹਿਣ ਦੇ ਲੱਤਾਂ ਪੁੱਤ, ਤੂੰ ਵੀ ਤਾਂ ਉਹ ਹਾਲਤ 'ਚ ਹੈਗੀ, ਸਾਰੀ ਦਿਹਾੜੀ ਚੌਂਕੇ 'ਚ ਕੰਮ ਕਰਦੀ ਰਹਿੰਦੀ, ਥੱਕੀ ਟੁੱਟੀ ਹੁੰਨੀ ਆ। ਰਹਿਣ ਦੇ, ਕੋਈ ਗੱਲ ਨੀ, ਦਵਾਈ ਖਾਧੀ ਆਪੇ ਫਰਕ ਪੈਣਾ ਵਾ। ਤੂੰ ਸਗੋਂ ਰੈਸਟ ਮਾਰਿਆ ਕਰ, ਤੂੰ ਨਾ ਮੇਰੇ ਦੁਆਲੇ ਹੋਈ ਰਿਹਾ ਕਰ, ਆਪੇ ਮੈਂ ਠੀਕ ਹੋ ਜਾਣਾ ਵਾ।
ਮੰਮੀ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਕੋਈ ਗੱਲ ਨਹੀਂ ਗੀ, ਮੈਂ ਠੀਕ ਠਾਕ ਆ। ਕਿਸੇ ਵੇਲੇ ਵੇਖਿਆ ਲੱਤਾਂ ਨੂੰ ਏਦਾਂ ਦਬਾਈਏ ਤੇ ਹੌਲੀ ਹੌਲੀ ਆਰਾਮ ਆ ਜਾਂਦਾ। ਕਿਸੇ ਵੇਲੇ ਦਵਾਈ ਵੀ ਨਹੀਂ ਉੱਥੇ ਕੰਮ ਕਰਦੀ, ਜਿੱਦਾਂ ਦਬਾਉਣ ਨਾਲ ਅਰਮਾਨ ਆ ਜਾਂਦਾ ਵਾ।
ਹੈ ਤਾਂ ਸਹੀ ਆ।
ਹਾਂਜੀ।
ਪੁੱਤ ਤੂੰ ਆਪਣਾ ਵੀ ਸਰੀਰ ਵੇਖ ਨਾ, ਤੇਰਾ ਹੁਣ ਉਹ ਗੱਲ ਟਾਈਮ ਥੋੜੀ ਵੀ ਤੂੰ ਉੱਠ ਕੇ ਤੇ ਉਹ ਗੱਲ ਮੇਰੀਆਂ ਲੱਤਾਂ ਘੁੱਟੀ ਜਾ, ਘੜੀ ਰੈਸਟ ਮਾਰਿਆ ਕਰ।
ਨਹੀਂ,
ਰੋਟੀ ਪਾਣੀ ਖਾਧਾ ਤੂੰ?
ਮੈਂ ਰੋਟੀ ਪਾਣੀ ਖਾਧਾ ਮੰਮੀ ਜੀ, ਮੇਰੀ ਚਿੰਤਾ ਨਾ ਕਰਿਆ ਕਰੋ।
ਹਾਂ। ਹਾਂ।
ਮੈਂ ਤੁਹਾਨੂੰ ਏਦਾਂ ਨੱਪਦੀ ਘੁੱਟਦੀ, ਸਗੋਂ ਰੱਬ ਮੈਨੂੰ ਹੋਰ ਤੰਦਰੁਸਤੀ ਦਊਗਾ। ਪਤਾ ਨਹੀਂ ਕੀ ਗੱਲ ਮੰਮੀ, ਮੇਰਾ ਮੰਜੇ ਤੇ ਲੰਮੇ ਪੈਣ ਨੂੰ ਦਿਲ ਹੀ ਨਹੀਂ ਕਰਦਾ, ਮੇਰਾ ਨਹੀਂ ਟਿਕਣ ਨੂੰ ਜੀ ਕਰਦਾ।
ਚੱਲ ਚੰਗਾ ਵਾ, ਸਰੀਰ ਤੰਦਰੁਸਤ ਵਾ ਤਾਂ ਸਭ ਕੁਛ ਵਾ। ਇਹ ਆ ਵੀ ਜੇ ਨਾ
ਹਾਂਜੀ, ਪਤਾ ਨਹੀਂ ਮੰਮੀ ਐ ਉੱਚੜ ਪੈੜੇ ਜਿਹੇ ਹੀ ਲੱਗੇ ਰਹਿੰਦੇ ਆ, ਰਾਤ ਨੂੰ ਵੀ ਮਰ ਕੇ ਨੀਂਦ ਆਉਂਦੀ ਮੈਨੂੰ।
ਨਹੀਂ ਆਉਂਦੀ ਹੁੰਦੀ, ਇਹ ਹਾਲਤ ਹੋਵੇ ਨਾ ਤਾਂ ਨਹੀਂ ਨੀਂਦ ਆਉਂਦੀ, ਥੋੜੀ ਨੀਂਦ ਘੱਟ ਹੀ ਆਉਂਦੀ ਹੁੰਦੀ ਆ।
ਹਾਂਜੀ।
ਕੋਈ ਗੱਲ ਨੀ, ਦੁੱਧ ਦੱਧ ਪੀਆ ਕਰ। ਜੇ ਨਹੀਂ ਨਾ ਸਰੀਰ ਠੀਕ ਹੈਗਾ, ਨਹੀਂ ਨੀਂਦ ਆਉਂਦੀ, ਤਾਂ ਉਹਨੂੰ ਕਹੀਂ ਮਨੀ ਨੂੰ ਵੀ ਮੈਨੂੰ ਤਾਕਤ ਦੀ ਕੋਈ ਸ਼ੀਸ਼ੀ ਸ਼ਾਸ਼ੀ ਲਿਆ ਕੇ ਦੇ, ਨਹੀਂ ਤਾਂ ਵਿਖਾ ਲਾਇਓ ਕਿਸੇ ਨਰਸ ਨੂੰ।
ਹਾਏ ਮੰਮੀ, ਉਹ ਤੇ ਬੜੀਆਂ ਦਵਾਈਆਂ ਪਈਆਂ ਵਾਂ, ਤਾਕਤ ਦੀਆਂ ਵੀ।
ਹਾਂ।
ਮੇਰਾ ਦਿਲ ਵੀ ਨਹੀਂ ਕਰਦਾ ਖਾਣ ਨੂੰ ਜੇ ਸੱਚ ਪੁੱਛੋ ਤੇ।
ਪੁੱਤ ਖਾਣੀ ਪੈਂਦੀ ਆ, ਹੁਣ ਆਪਣੀ ਲੋੜ ਨੂੰ ਖਾਣੀ ਪੈਣੀ ਆ।
ਉਹ ਚੱਲ ਹੁਣ ਬਥੇਰੀਆਂ ਗੱਲਾਂ ਬਾਤਾਂ ਮਾਰ ਲਈਆਂ ਵਾ, ਹੁਣ ਏਦਾਂ ਕਰ ਕੈੜੀ ਦੀ ਚਾਹ ਬਣਾ ਕੇ ਲਿਆ ਵਧੀਆ ਜੀ ਯਾਰ, ਲੌਂਗ ਲਾਚੀਆਂ ਪਾ ਕੇ।
ਪਹਿਲਾਂ ਮੈਨੂੰ ਇਹ ਦੱਸੋ, ਲੌਂਗ ਲਾਚੀਆਂ ਨਾਲ ਕੈੜੀ ਬਣ ਜਾਂਦੀ ਚਾਹ?
ਬੜੀ ਘੈਂਟ ਬਣਦੀ ਆ, ਤਾਂ ਦੁੱਧ ਥੋੜਾ ਵੱਧ ਰੱਖੀ।
ਆ ਤੁਹਾਡੇ ਮੂੰਹ ਹੀ ਸੁਣਦੀ ਮੈਂ, ਕੈੜੀ ਚਾਹ ਬਣਾ ਕੇ ਲਿਆ, ਕੈੜੀ ਚਾਹ ਬਣਾ ਕੇ ਲਿਆ। ਕੈੜੀ ਦਾ ਮਤਲਬ ਕਿ ਮੈਂ ਕਿਹਦਾ ਨਿੰਮ ਦੇ ਪੱਤੇ ਪਾ ਲਿਆਉਣੇ ਵਿੱਚ ਤੇ ਫੇਰ ਹੀ ਪਤਾ ਲੱਗੂਗਾ।
ਨਿੰਮ ਦੇ ਪੱਤੇ ਪਾਉਣ ਦੀ ਲੋੜ ਨਹੀਂ, ਮਿੱਠਾ ਥੋੜਾ ਜਿਹਾ ਘੱਟ ਤੇ ਦੁੱਧ ਵੱਧ ਰੱਖਣਾ ਵਾ, ਠੀਕ ਆ? ਫਿਰ ਲਾਉਂਦੇ ਆ ਕੋਈ ਸਕੀਮ।
ਹੁਣ ਸਕੀਮ ਕਾਹਦੀ ਲਾਉਣੀ? ਸਕੀਮ ਤਾਂ ਮੈਂ ਲਾਤੀ।
ਓਏ ਹੋਰ ਵੀ ਬਥੇਰੀਆਂ ਸਕੀਮਾਂ ਲਾਉਣੀਆਂ, ਉਹ ਹੁਣ ਮੈਂ ਥੱਕਾ ਟੁੱਟਾ ਬਣਾ ਵਾ ਕੰਮ ਕਰਕੇ ਸਵੇਰ ਦਾ, ਤੇ ਤੂੰ ਚਾਹ ਲੈ ਆ ਤੇ ਮੈਂ ਦਿਮਾਗ ਤੇ ਪਾਉਣਾ ਵਾ ਜ਼ੋਰ ਤੇ ਮੈਂ ਲਾਉਣਾ ਹੋਰ ਕੋਈ ਸਕੀਮ ਹੁਣ।
ਮੇਰੀ ਗੱਲ ਸੁਣੋ, ਜੇ ਤੇ ਮਣੀ ਨੂੰ ਕੋ ਹੋ ਗਿਆ ਨਾ, ਨੁਕਸਾਨ ਤੇ ਉਹਨੇ ਕਰਨਾ ਕਰਨਾ ਵਾ, ਤੇ ਮੰਮੀ ਤੋਂ ਬਚ ਕੇ ਰਿਓ।
ਉਹ ਤੂੰ ਮੰਮੀ ਜੀ ਨਾਲ ਟੈਨਸ਼ਨ ਲੈ, ਮੈਂ ਉਹ ਲੱਗਾ ਕੋਈ ਜੁਗਾੜ ਲਾਉਣ ਹੁਣ, ਤੂੰ ਜਾ ਹੁਣ ਚਾਹ ਲਿਆ।
ਲੈ ਵੀ ਮਣੀ ਪਰ ਉਹਦਾ ਜਿੰਨਾ ਮਰਜ਼ੀ ਬਿਮਾਰ ਹੋ ਜੇ, ਮੰਮੀ ਨੀ ਉਹਦਾ ਸਾਥ ਛੱਡਦੀ, ਏਡੀ ਚਲਾਕ ਵਾ ਮੰਮੀ ਵੀ।
ਆਹੋ। ਉਹ ਏਦਾਂ ਹੀ ਆ ਫਿਰ, ਮੰਮੀ ਦਾ ਲਾਡਲਾ ਵਾ ਨਾ, ਮੰਮੀ ਕੱਲੀ ਦਾ ਨਹੀਂ, ਜਿੰਨੇ ਵੀ ਨਿਆਣੇ ਆ ਨਾ ਨਿੱਕੇ, ਉਹ ਸਾਰੇ ਮਾਂ ਪਿਓ ਦੇ ਲਾਡਲੇ ਹੁੰਦੇ ਆ।
ਤੇ ਕੀ ਗੱਲ, ਅਸੀਂ ਰੂੜੀਆਂ ਤੇ ਚੁੱਕ ਕੇ ਲਿਆਂਦੇ ਆ?
ਉਹ ਰੂੜੀਆਂ ਤੇ ਮੈਂ ਅੱਗੇ ਜਿਹੜੀ ਗੱਲ ਸੀ, ਅਸੀਂ ਤੇ ਕੋਲੂ ਤੇ ਬੈਲ ਵਾਂ, ਉਹ ਜ਼ਿੰਮੇਵਾਰੀ ਫਿਰ ਵੱਡੇ ਸਿਰ ਸੁੱਟ ਦਿੰਦੇ ਆ ਨਾ ਕਿ ਸਭ ਕੁਝ ਇਹਨੇ ਕਰਨਾ ਵਾ।
ਚਲੋ ਮੈਂ ਚਾਹ ਲਿਆਉਣੀ ਆ।
ਆਹੋ। ਆਹ।
ਚਲੋ ਮਨਾ ਲਾ ਕੋਈ ਸਕੀਮ, ਕੁਛ ਨਾ ਕੁਛ ਤੇ ਹੱਲ ਕਰਨਾ ਹੀ ਪੈਣਾ ਵਾ। ਬਲਜੀਤ ਕੌਰ ਤੇ ਆਪਣੇ ਨਾਲ ਸੱਚੀ ਆ, ਕਰਦਾ ਕੋਈ ਨਾ ਕੋਈ ਮਸਲਾ ਹੱਲ ਇਹਦਾ ਵੀ ਹੁਣ।
ਲੈ ਦੱਸ, ਚਾਹ ਕੀ ਬਣਾਉਣੀ ਆ? ਇਹਨਾਂ ਦੇ ਕੰਮ ਵੇਖ ਲਾ, ਕਿੱਦਾਂ ਗਾੜੀ ਗਾੜੀ ਹੁੰਦੀ ਫਿਰਦੀ ਆ, ਆਪਣੇ ਵੱਲੋਂ ਚਲਾਕ ਬਣਦੀ ਆ ਨਾ ਵੀ ਮੈਂ ਸੇਵਾ ਕਰੂੰਗੀ ਤੇ ਸਭ ਕੁਝ ਮੈਨੂੰ ਮਿਲ ਜੂਗਾ, ਤੇ ਹੁਣ ਮੈਂ ਵੀ ਨਹੀਂ ਦਿੰਦੀ ਤੁਹਾਡੇ ਹੱਥ ਦੇ ਵਿੱਚ। ਆ ਮੰਮੀ ਨੂੰ ਕੀ ਹੋਇਆ ਈ ਓ? ਚੰਗੀ ਭਲੀ ਹੈਗੀ ਘੋੜੇ ਵਰਗੀ, ਇਹਦੀਆਂ ਲੱਤਾਂ ਨੂੰ ਭਲਾ ਕੀ ਹੋਇਆ? ਇਹਦੀਆਂ ਲੱਤਾਂ 'ਚ ਪਾਣੀ ਪਿਆ ਵਾ? ਐਵੇਂ ਲੱਤਾਂ ਘਟਾਈ ਜਾਂਦੀ ਉਹਦੇ ਕੋਲੋਂ। ਮੁੜ ਕੇ ਆਖਣਾ ਮੇਰੀ ਸੇਵਾ ਹੀ ਬੜੀ ਕਰਦੀ ਆ। ਚਾਹ ਤੇ ਬਾਅਦ ਚ ਬਣਾਉਣੀ ਆ, ਇੰਨਾ ਇੰਨਾ ਲੱਗ ਜਾਂਦੀ ਆ ਨਾ, ਕਿੱਦਾਂ ਚੱਲ ਚਾਪਲੂਸੀਆਂ ਕਰਦੀ ਫਿਰਦੀ ਆ। ਤੇ ਮੈਂ ਵੀ ਕਰਕੇ ਵੇਖ ਲਾਂ, ਸ਼ਾਇਦ ਮੈਨੂੰ ਵੀ ਕੋਈ ਹਾਸਲ ਹੋ ਜੇ। ਮੰਮੀ, ਕੀ ਗੱਲ ਹੋ ਗਈ ਆ ਲੱਤਾਂ ਨੂੰ?
ਹਾਂ, ਪਤਾ ਨਹੀਂ ਬਲਜੀਤ, ਲੱਤਾਂ ਨੂੰ ਬੜੀ ਪੀੜ ਹੋਣ ਡਈ, ਲੱਤਾਂ ਚ ਆਉਂ ਜਿੱਦਾਂ ਚੀਰ ਪੈਣ ਡਏ ਆ। ਪਤਾ ਨਹੀਂ।
ਪਤਾ ਨਹੀਂ ਆ ਮੌਸਮ ਹੀ ਇਸ ਤਰ੍ਹਾਂ ਦਾ ਵਾ, ਲੱਤਾਂ ਲੁੱਤਾਂ ਬੜੀਆਂ ਦੁਖਦੀਆਂ ਵਾ। ਚਾਹ ਬਣਾ ਕੇ ਲਿਆਵਾਂ ਘੁੱਟ?
ਨਾ, ਚਾਹ ਨਹੀਂ ਪੀਣ ਨੂੰ ਜੀ ਕਰਨ ਡਿਆ ਮੇਰਾ।
ਹਾਏ ਹਾਏ, ਚਾਹ ਪੀਓਗੇ ਤਾਂ ਮਾਸਾ ਕੁ ਸਰੀਰ ਤੁੜਕੂਗਾ ਮਾਸਾ। ਗੁਰਮੀਤ, ਤੂੰ ਪੀਣੀ ਆ?
ਨਾ ਦੀਦੀ, ਮੈਂ ਤਾਂ ਰੋਟੀ ਬਣਾਉਣ ਡਈ ਹਾਂ ਤੇ ਭਿੰਡੀਆਂ ਦਾ ਲੂਣ ਵੇਖਣ ਲੱਗੀ ਨੇ, ਮੈਨੂੰ ਵਾਹਵਾ ਹੀ ਸਵਾਦ ਲੱਗੀਆਂ। ਮੈਂ ਤੇ ਫੁਲਕਾ ਇੱਕ ਖਾ ਲਿਆ ਤੇ ਮੇਰਾ ਮਨ ਨਾ ਹੋਰ ਤਰ੍ਹਾਂ ਹੋਣ ਡਿਆ, ਉਲਟੀ ਆਉਣ ਪੈਣ ਡਈ ਏ।
ਭੈਣਾ, ਇਸ ਤਰ੍ਹਾਂ ਹੀ ਹੁੰਦਾ ਹੁੰਦਾ ਆ ਹਾਲਤ ਵਿੱਚ, ਚਾਹ ਘੁੱਟ ਪੀ ਲਾ, ਆਪੇ ਮਨ ਟਿਕਾਣੇ ਹੋ ਜਾਣਾ ਵਾ।
ਨਾ ਨਾ ਦੀਦੀ, ਮੈਨੂੰ ਤੇ ਆਣ ਆਣ ਉਲਟੀਆਂ, ਮੇਰੇ ਤੇ ਅੰਦਰ ਖਿੱਚ ਪੈ ਜਾਣੀ ਮਨ ਨੂੰ, ਮੈਂ ਨਹੀਂ ਚਾਹ ਪੀਣੀ, ਮੈਂ ਤੇ ਅੱਗੇ ਬੜੀ ਦੁਖੀ ਹੁੰਦੀ।
ਚੱਲ ਮੰਮੀ, ਇਹਨੇ ਨੀ ਪੀਣੀ, ਤੁਸੀਂ ਤੁਹਾਨੂੰ ਬਣਾ ਕੇ ਲਿਆ ਦੇਣੀ, ਨਾਲ ਮੈਂ ਘੁੱਟ ਪੀ ਲੂੰਗੀ ਬਹਾਨੇ ਦੇ ਨਾਲ।
ਬਲਜੀਤ, ਰਹਿਣ ਦੇ ਚਾਹ, ਗਰਮੀ ਬੜੀ, ਦਵਾਈ ਖਾਧੀ, ਮੈਨੂੰ ਤਾਂ ਅੱਗੇ ਬੜੀ ਘਬਰਾਹਟ ਹੋਣ ਡਈ।
ਮੰਮੀ ਕਿਉਂ ਥੋੜੀ ਜਿਹੀ ਮਿਲੂਗੀ ਤਸੱਲੀ, ਪੀਓ ਚਾਹ ਗਰਮ ਗਰਮ ਘੁੱਟ।
ਚੱਲ ਵੇਖ ਲਾ, ਬਣਾ ਲਾ।
ਲਿਆਉਣੀ ਆ ਬਣਾ ਕੇ।
ਚਾਹ ਵੀ ਪਤਾ ਨੀ ਹੁਣ ਘਬਰਾਹਟ ਹੁੰਦੀ ਚਾਹ ਪੀਤਿਆਂ। ਅੱਗੇ ਸਗੋਂ ਉਹ ਗੱਲ ਗਲਾਸਾਂ ਦੇ ਗਲਾਸ ਪੀ ਲਈਦੇ, ਹੁਣ ਤਾਂ ਉਹ ਗੱਲ ਪਚਦੀ ਨੀ ਚਾਹ ਵੀ।
ਜ਼ਿਆਦੀ ਨਾ ਨਾ ਪੀਓ, ਥੋੜੀ ਜਿਹੀ ਪੀ ਲਿਓ। ਨਾਲੇ ਦੀਦੀ ਨੇ ਬਣਾਉਣੀ 2 ਕੱਪ, ਹੁਣ ਉਹਨੇ ਦੁੱਧ 'ਚ ਹੀ ਪੱਤੀ ਪਾਉਣੀ, ਹੁਣ ਨੀ ਉਹਨੇ ਪਾਣੀ ਪਾਉਣਾ, ਮੈਨੂੰ ਪਤਾ ਵਾ ਨਾ ਦੀਦੀ ਦਾ।
ਚੱਲ ਕੋਈ ਨੀ।
ਆਹੋ, ਜ਼ਿਆਦੀ ਉਹੋ ਜਿਹੀ।
ਓਦਾਂ ਗੁਰਮੀਤ, ਮੈਂ ਤੈਨੂੰ ਜਿੰਨਾ ਮਾੜਾ ਬੁਰਾ ਭਲਾ ਕਹਿੰਨੀ ਹਾਂ, ਓਨੀ ਤੂੰ ਮੇਰੀ ਧੀ ਬਹੁਤ ਸੇਵਾ ਮੇਰੀ ਕਰਦੀ ਆ। ਮਾਲਕ ਉਹ ਗੱਲ ਤੈਨੂੰ ਪੁੱਤ ਦਵੇ, ਰਾਜੀ ਬਾਜੀ ਰਹਿ, ਤੇਰਾ ਬੰਦਾ ਠੀਕ ਹੋਵੇ ਔਰ ਰਾਜੀ ਬਾਜੀ ਰਹੋ ਤੁਸੀਂ, ਤੰਦਰੁਸਤੀ ਦਵੇ ਮਾਲਕ ਤੁਹਾਨੂੰ। ਪੁੱਤ ਇੰਨੀ ਸੇਵਾ ਨਾ ਕਰਿਆ ਕਰ, ਕੋਈ ਗੱਲ ਨੀ, ਰਹਿਣ ਦੇ, ਬੜੀਆਂ ਲੱਤਾਂ ਘੁੱਟ ਲਈਆਂ ਵਾ ਤੂੰ।
ਮੰਮੀ ਫਿਰ ਕੀ ਹੋਇਆ? ਆ ਜਿਹੜੀ ਮਾੜੇ ਚੰਗੇ ਬੋਲਣ ਵਾਲੀ ਗੱਲ ਆ ਨਾ, ਤੁਸੀਂ ਆਪਣੇ ਮਨ ਤੇ ਨਾ ਲਾਇਆ ਕਰੋ।
ਹਾਂ
ਜਦੋਂ ਮੈਂ ਨੀ ਮਨ ਤੇ ਲਾਉਂਦੀ ਫਿਰ ਕੀ ਆ? ਮੈਂ ਤਾਂ ਤੁਹਾਨੂੰ ਆਪਣੀ ਮਾਂ ਸਮਝਦੀ। ਮੰਮੀ, ਮਾਵਾਂ ਧੀਆਂ ਨੀ ਲੜ ਪੈਂਦੀਆਂ, ਮਾਂ ਨੀ ਡਾਂਟਦੀ ਆਪਣੀ ਧੀ ਨੂੰ।
ਹਾਂ,
ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਤੁਸੀਂ ਮੰਮੀ।
ਪਤਾ ਨੀ ਗੁਰਮੀਤ, ਦਿਲ 'ਚ ਵੀ ਕੁਛ ਨੀ ਗਾ, ਆ ਮੂੰਹ ਹੀ ਉਹ ਗਾ ਰਹਿੰਦਾ ਨੀ, ਉਹ ਗੱਲ ਕਰਨ ਲੱਗਾ ਜਦੋਂ ਗੁੱਸਾ ਚੜਿਆ ਤੇ ਬਦੋ ਬਦੀ ਮੂੰਹ 'ਚੋਂ ਗੱਲ ਨਿਕਲ ਆਉਂਦੀ ਹੈ।
ਜਦੋਂ ਮੰਮੀ ਤੁਸੀਂ ਏਦਾਂ ਦੀ ਗੱਲ ਕਰਦੇ ਆ ਨਾ, ਤੇ ਫਿਰ ਮੈਨੂੰ ਸ਼ਰਮਿੰਦਗੀ ਜੀ ਮਹਿਸੂਸ ਹੁੰਦੀ ਆ ਵੀ ਮੰਮੀ ਮੇਰੀ ਮਾਂ ਬਣਦੀ ਨੀ ਗੀ ਭਲਾ, ਮੇਰੀ ਸੱਸ ਹੀ ਬਣਦੀ ਆ ਵੀ ਸੱਸ ਹੀ ਆ।
ਨਹੀਂ ਨਹੀਂ, ਮਾਂ ਹੀ ਆ ਤੁਹਾਡੀ, ਤੁਸੀਂ ਮੇਰੀਆਂ ਧੀਆਂ ਜੇ, ਮੈਂ ਥੋੜੀ ਆਨੀ ਵੀ ਤੁਸੀਂ ਉਹ ਗੱਲ ਮੇਰੀਆਂ ਨੂੰਹਾਂ ਜੇ।
ਆਹ ਤੇ ਫੇਰ।
ਵੇਖ ਕੇ ਜਰੀਆਂ ਨਹੀਂ ਜਾਣ ਡਈਆਂ ਮੈਨੂੰ। ਮੈਨੂੰ ਇਹ ਨਹੀਂ ਸਮਝ ਲੱਗਦੀ, ਜੇ ਮਾਸਾ ਕੁ ਲੱਤਾਂ ਦੁੱਖ ਵੀ ਗਈਆਂ ਉਦੋਂ ਕਦੋਂ ਘਟਾਉਣ ਡਈ ਆ। ਹੱਦ ਹੀ ਹੋ ਗਈ ਮਾਤਾ ਵਾਲੀ ਤੇ। ਮਾਤਾ ਤੇ ਸਗੋਂ ਹੀ ਸੋਹਲ ਬਣ ਬਣ ਬਹਿਣ ਡਈ ਆ। ਆ ਮਣੀ ਜੋ ਮਰਜ਼ੀ ਕਰੇ, ਭਾਵੇਂ ਸ਼ਦਾ ਕੁੱਟੇ, ਆ ਮਾਤਾ ਨੇ ਤੇ ਕਹਿਣਾ ਮੇਰੀ ਨੂੰਹ ਬੜੀ ਚੰਗੀ ਆ। ਇਹਦੇ ਤੇ ਖਿਲਾਫ ਕਰਨਾ ਪੈਣਾ ਇਹਨੂੰ ਤੇ ਸ਼ਦਾਈ ਕਰਨਾ ਕਰਨਾ, ਨਾਲ ਇਹਦੇ ਵੀ ਖਿਲਾਫ ਨਾਲ ਹੀ ਕਰਨਾ। ਟਾਈਮ ਵੇਸਟ ਨਹੀਂ ਕਰਨਾ, ਹੁਣ ਇੱਕੋ ਵਾਰ ਦੋਵੇਂ ਕੰਮ ਕਰਨੇ ਆ। ਚੱਲ ਮਨਾ ਚਾਹ ਬਣਾ, ਮੇਰਾ ਤੇ ਜੀ ਕਰਨ ਡਿਆ ਚਾਹ ਪੱਤੀ ਨਾ ਪਾਵਾਂ, ਇਹ ਚ ਲੂਣ ਹੀ ਪਾ ਕੇ ਦੇਵਾਂ, ਨਾਲੇ ਇਹਨਾਂ ਨੂੰ ਚੰਗਾ ਸਵਾਦ ਆਊਗਾ ਚਾਹ ਪੀਣ ਦਾ। ਕਿੱਡਾ ਇਹਨਾਂ ਨੇ ਪਖੰਡ ਫੜਿਆ ਵਾ।
ਗੁਰਮੀਤ, ਵਾਹਵਾ ਹੀ ਫਰਕ ਪਿਆ ਲੱਤਾਂ ਨੂੰ ਹੁਣ, ਐਉਂ ਜਿੱਦਾਂ ਹੌਲੀਆਂ ਜਿਹੀਆਂ ਹੋਈਆਂ ਵਾਂ।
ਮੈਂ ਤੇ ਆਖਿਆ ਸੀ ਮੰਮੀ ਜੀ ਤੁਹਾਨੂੰ।
ਆ ਲਓ ਮੰਮੀ ਚਾਹ ਪੀਓ, ਹੋਰ ਹੌਲੀ ਹੋ ਜਾਓ।
ਬਲਜੀਤ, ਚਾਹ ਨੂੰ ਤਾਂ ਜੀ ਨਹੀਂ ਕਰਨ ਡਿਆ, ਚੱਲ ਅੱਛਾ।
ਮੰਮੀ ਫੜ ਗਾਂ, ਕੀ ਕਰਦੇ ਹੁੰਨੇ ਆ ਤੁਸੀਂ?
ਮੰਮੀ, ਜੇ ਕੋਈ ਤੁਹਾਡੀ ਸੇਵਾ ਕਰਨਾ ਚਾਹਵੇ ਨਾ ਤੇ ਤੁਸੀਂ ਕਰਾਉਂਦੇ ਨਹੀਂ ਆ। ਆਹ ਕਿੱਦਾਂ ਦੀ ਆਦਤ ਹੋਈ ਭਲਾ? ਇੱਕ ਤੁਹਾਡੀਆਂ ਲੱਤਾਂ ਘੁੱਟਣ ਦੀ, ਇੱਕ ਤੁਹਾਨੂੰ ਚਾਹ ਬਣਾ ਬਣਾ ਦੇਣ ਡਈ ਆ।
ਪੁੱਤ, ਸੇਵਾ ਤੁਸੀਂ ਕਰਨੀ, ਹੋਰ ਕਿਹਨੇ ਕਰਨੀ? ਤੁਸੀਂ ਚਾਹ ਫੜਾਉਣੀ ਆ, ਤੁਸੀਂ ਮੇਰੀਆਂ ਧੀਆਂ ਤੇ ਤੁਸੀਂ ਮੇਰੀਆਂ ਨੂੰਹਾਂ ਜੇ।
ਚਲੋ ਪੀ ਲਓ ਚਾਹ ਫਿਰ, ਵੇਖੋ ਤੇ ਸਹੀ ਸਵਾਦ ਕਿੱਦਾਂ ਦਾ ਵਾ। ਚਲੋ ਪੀਓ ਚਾਹ, ਮੈਂ ਅੰਦਰ ਬਹਿ ਕੇ ਪੀ ਲੈਣੀ ਪੱਖੇ ਥੱਲੇ।
ਬਹਿ ਜਾਓ ਦੀਦੀ ਤੁਸੀਂ ਵੀ ਇੱਥੇ।
ਨਹੀਂ, ਕੋਈ ਗੱਲ ਨਹੀਂ, ਅੰਦਰ ਬਹਿ ਜਾਨੀ ਆ, ਤੁਸੀਂ ਕਰੋ ਗੱਲਾਂ ਬਾਤਾਂ।
ਮੰਮੀ ਵੇਖ ਲਓ ਕਿੰਨਾ ਸੋਹਣਾ ਮੌਸਮ ਠੰਡਾ, ਤੇ ਦੀਦੀ ਨੂੰ ਮੈਂ ਆਖਿਆ ਤੁਸੀਂ ਇੱਥੇ ਬਹਿ ਜਾਓ, ਪਰ ਉਹਨਾਂ ਨੇ ਏਸੀ ਲਾਉਣਾ ਹੁਣ ਅੰਦਰ ਜਾ ਕੇ।
ਚੱਲ ਕੋਈ ਨਹੀਂ, ਉਹਦੀ ਮਰਜ਼ੀ ਆ, ਉਹਦੀ ਮਰਜ਼ੀ, ਏਸੀ ਲਾਵੇ ਚਾਹੇ ਬਾਹਰ ਪਵੇ, ਕਿਸੇ ਨੂੰ ਕਿਹਾ ਜਾਂਦਾ? ਬਦੋ ਬਦੀ ਤੇਰੀ ਨਾ ਫੜ ਕੇ ਭਾਲਿਆ ਜਾਂਦਾ।
ਆਹੋ।
ਬਾਕੀ ਨਾ ਗੁਰਮੀਤ, ਮੀਂਹ ਪਿਆ ਸੀ ਨਾ ਤਾਂ ਠੰਡੀ ਹਵਾ ਹੋਈ, ਨਹੀਂ ਤੇ ਬੜੀ ਉਹ ਗੱਲ ਤਪਸੀ ਬਹੁਤ ਲੋ ਪੈਂਦੀ।
ਹਾਂ ਸੱਚੀ ਮੰਮੀ, ਬੜਾ ਹੀ ਮਜ਼ਾ ਆਉਣਾ, ਮੇਰਾ ਆਪ ਜੀ ਕਰਨ ਡਿਆ ਵੀ ਇੱਥੇ ਮੰਜੇ ਤੇ ਲੰਮੇ ਪੈ ਜਾਈਏ, ਬਾਹਰ ਇੱਥੇ ਸੌਂ ਜਾਈਏ।
ਹੋਰ। ਅੱਜ ਜਦੋਂ ਹਵਾ ਵਗੇ ਨਾ ਨਿੱਕੀ ਨਿੱਕੀ, ਫਿਰ ਬਦੋ ਬਦੀ ਨੀਂਦ ਆਉਂਦੀ ਆ।
ਹਾਂ।
ਤੇ ਚਾਹ ਤਾਂ ਚੰਗੀ ਬਣਾ ਕੇ ਲਿਆਈ।
ਤੇ ਮੰਮੀ ਵਧੀਆ ਵਾ, ਤਾਂ ਹੀ ਤੁਹਾਨੂੰ ਆਖਿਆ ਪੀ ਲਓ, ਤੁਹਾਡੀਆਂ ਤੇ ਅੱਖਾਂ ਮਿਲਦੀਆਂ ਜਾਣੀਆਂ। ਤੁਸੀਂ ਚਾਹ ਪੀਓ ਤੇ ਲੰਮੇ ਪਾਓ, ਮੈਂ ਤੁਹਾਡੀਆਂ ਲੱਤਾਂ ਦਬਾਵਾਂ, ਤੁਹਾਨੂੰ ਲੰਮੇ ਪਿਆਂ ਨੂੰ ਨੀਂਦ ਆ ਜਾਊਗੀ, ਸਰੀਰ ਹੌਲਾ ਹੋ ਜਾਊਗਾ ਤੁਹਾਡਾ।
ਨਾ ਪੁੱਤ, ਬਹੁਤ ਤੂੰ ਮੇਰੀਆਂ ਲੱਤਾਂ ਘੁੱਟਦੀਆਂ ਵਾ, ਨਾਲੇ ਪਤਾ ਨਹੀਂ ਅੱਜ ਕੀ ਗੱਲ ਤੂੰ ਮੇਰੀਆਂ ਲੱਤਾਂ ਦੇ ਦੁਆਲੇ ਹੋਈ, ਉਹ ਮੈਨੂੰ ਚਾਹ ਬਣਾ ਬਣਾ ਦੇਣ ਡਈ ਆ। ਧੀਏ, ਮੈਂ ਕਿਹੜਾ ਕੋਈ ਖਜ਼ਾਨਾ ਨੱਪਿਆ ਵਾ ਜਿਹੜਾ ਤੁਸੀਂ ਉਹ ਗੱਲ ਆਂਦੀ ਆ ਵੀ ਮਾਤਾ ਮਰ ਨਾ ਜਾਵੇ ਤੇ ਉਹਨੂੰ ਨਾ ਦੇ ਜੇ, ਤੇ ਉਹਨੂੰ ਨਾ ਦੇ ਜੇ।
ਮੰਮੀ ਤੁਹਾਡੇ ਦਿਲ 'ਚ ਕਿਹੋ ਜਿਹੀਆਂ ਗੱਲਾਂ ਆਉਣ ਡਈਆਂ? ਸ਼ੁਕਰ ਕਰੋ ਤੁਹਾਡੀ ਸੇਵਾ ਹੋਣ ਡਈ ਆ। ਮੰਮੀ ਕਰਮਾਂ ਵਾਲੀਆਂ ਮਾਵਾਂ ਹੁੰਦੀਆਂ ਵਾ, ਜਿੰਨਿਆਂ ਦੀ ਸੇਵਾ ਹੁੰਦੀ ਨੂੰਹਾਂ ਸੇਵਾ ਕਰਦੀਆਂ ਵਾ।
ਆਹੋ ਤੇ ਚਲੋ ਫਿਰ ਕੋਈ ਗੱਲ ਨਹੀਂ, ਇੰਨੀ ਬੜੀ ਸੇਵਾ ਮੁੜ ਕੇ ਵੀ ਚਾਹੀਦੀ ਨਾ ਮੈਨੂੰ ਸੇਵਾ, ਇਹ ਥੋੜੀ ਵੀ ਮੈਂ ਇੱਕੋ ਵਾਰੀ ਕਰਾ ਕੇ ਤੇ ਮੁੜ ਕੇ ਤੁਸੀਂ ਮੇਰੇ ਲਾਗੇ ਨਾ ਲੱਗੋ।
ਨਾ ਨਾ ਮੰਮੀ।
ਹੁਣੇ ਕਾਹਦਾ ਤੁਹਾਨੂੰ ਮੈਂ ਪੁੱਤ, ਨਾਲੇ ਮੇਰਾ ਹੁਣ ਸੇਵਾ ਬਥੇਰੀ ਹੋ ਗਈ ਆ, ਤੂੰ ਆਪਣਾ ਧਿਆਨ ਰੱਖ, ਆਪ ਜਾ ਕੌਂ ਦੀ ਬੈਠੀ ਇੱਥੇ ਮੇਰੀਆਂ ਪੈਂਦਾਂ ਵਿੱਚ ਜਾ ਕੇ ਲੰਮੇ ਪੈ ਘੜੀ ਆ, ਹੁਣ ਇੰਨਾ ਚਿਰ ਬਹੀਦਾ ਨਹੀਂ ਹੁੰਦਾ, ਤੇ ਨਾਲੇ ਫਰੂਟ ਫਰਾਟ ਖਾਇਆ ਕਰ, ਕੋ ਖਾਧਾ ਸਵੇਰ ਦਾ?
ਕੋਈ ਨਹੀਂ ਮੰਮੀ, ਮੈਂ ਖਾਦਾ, ਫਰੂਟ ਵੀ ਖਾਦਾ, ਸਭ ਕੁਝ ਖਾਦਾ ਹੈ। ਤੁਸੀਂ ਪਾਓ ਲੰਮੇ, ਮੈਂ ਮੰਮੀ ਨਾਲ ਗੱਲ ਕਰ ਲਵਾਂ। ਤੇ ਹਾਂ ਜਿਹੜੀ ਗੱਲ ਕੀਤੀ ਆ ਨਾ ਸੇਵਾ ਦੀ, ਮੰਮੀ ਕਿਸੇ ਦਾ ਤੇ ਮੈਨੂੰ ਪਤਾ ਨਹੀਂ, ਸਿਆਣੇ ਆਂਦੇ ਹੁੰਦੇ ਆ ਸਹੁੰ ਖਾ ਜੀ ਦੀ, ਨਾ ਪੁੱਤ ਦੀ ਨਾ ਧੀ ਦੀ। ਕਿਸੇ ਦਾ ਮੈਨੂੰ ਪਤਾ ਨਹੀਂ, ਪਰ ਮੈਂ ਤੁਹਾਡੀ ਸੇਵਾ ਏਦਾਂ ਹੀ ਕਰਦੀ ਰਹੂੰਗੀ, ਠੀਕ ਆ?
ਚੱਲ ਮਾਲਕ ਤੈਨੂੰ ਤੰਦਰੁਸਤੀ ਦੇਵੇ।
ਮੈਂ ਮੰਮੀ ਨਾਲ ਗੱਲ ਕਰ ਲਵਾਂ, ਮੈਂ ਕਿੰਨੇ ਦਿਨਾਂ ਦੀ ਮੰਮੀ ਨਾਲ ਗੱਲ ਹੀ ਨਹੀਂ ਕੀਤੀ।
ਕਰ ਲਾ। ਨਾਲੇ ਇਹਨੂੰ ਦੱਸੀ ਵੀ ਜਵਾਈ ਤੇਰਾ ਨੌਕਰੀ ਤੇ ਲੱਗ ਗਿਆ ਵਾ, ਉਹਨੂੰ ਵੀ ਖੁਸ਼ੀ ਹੋਊਗੀ ਵੀ ਚੱਲ ਸ਼ੁਕਰ ਆਪਣੇ ਘਰ ਧੀ ਖਾਂਦੀ ਪੀਂਦੀ ਦਿਸੂਗੀ, ਸੁਖੀ ਰਹੂਗੀ।
ਕੋਈ ਨਹੀਂ ਮੰਮੀ, ਦੱਸਣੀ ਉਹਨਾਂ ਨੂੰ ਮੈਂ ਸਾਰੀ ਗੱਲ ਕਰਦੀ ਆ। ਤੁਸੀਂ ਹੁਣ ਕੱਪ ਧਰ ਕੇ ਤੇ ਪੈ ਲਓ ਲੰਮੇ, ਤੁਹਾਡੀ ਅੱਖ ਲੱਗ ਜੇ।
ਆ ਨਹੀਂ ਕੋਈ ਨੀ, ਕੋਈ ਨੀ,
ਤੇ ਮੈਂ ਉੱਥੇ ਜਰਾ ਟਾਹਲੀ ਥੱਲੇ ਗੱਲ ਕਰਦੀ ਆ ਛਾਵੇਂ, ਇੱਥੇ ਗੱਲ ਕਰਦੀ ਰਹੀ ਤੁਹਾਡੀ ਵੀ ਅੱਖ ਨੀ ਗੀ ਲੱਗਣੀ।
ਜਾ ਕਰ ਲਾ।
ਤੇਰਾ ਭਲਾ ਹੋ ਜੇ, ਮੈਂ ਸੌ ਗਿਆ ਸੀ ਯਾਰ। ਯਾਰ ਮੈਂ ਸਿਰ ਬੜਾ ਭਾਰਾ ਆਇਆ, ਕੀ ਗੱਲ ਹੋ ਗਈ ਯਾਰ? ਗੁਰਮੀਤ ਇਹ ਕਿੱਥੇ ਗਈ ਆ? ਇਹਨੂੰ ਮੈਂ ਕਿਹਾ ਸੀ ਮੈਨੂੰ ਰੋਟੀ ਲਿਆ ਕੇ ਦੇ, ਇਹਨੂੰ ਕੋਈ ਫਿਕਰ ਨਹੀਂ ਨਹੀਂਗਾ ਬੰਦੇ ਦਾ ਕਿ ਉਹਨੂੰ ਰੋਟੀ ਲਿਆ ਕੇ ਦੇਣੀ ਆ, ਭੁੱਖਾ ਲੰਮੇ ਪਿਆ ਵਾ। ਤਾਂ ਮੈਨੂੰ ਭੁੱਖੇ ਨੂੰ ਨੀਂਦ ਆ ਗਈ, ਇਹਨੂੰ ਕੋਈ ਫਿਕਰ ਫਾਕਾ ਨਹੀਂ ਹੈਗਾ ਕਿਤੇ। ਹੈ ਕਿੱਥੇ ਆਏ ਬਾਹਰ? ਗੁਰਮੀਤ ਇਦਾਂ ਨਹੀਂ ਸੁਣਨਾ ਇਹਨੇ, ਇਹਨੂੰ ਸੁਣਾਉਣਾ ਪੈਣਾ ਜਾ ਕੇ ਪਹਿਲਾਂ। ਗੁਰਮੀਤ, ਭਾਬੀ ਗੁਰਮੀਤ ਕਿੱਥੇ ਆ?
ਕਿਉਂ, ਇੱਥੇ ਹੀ ਹੋਣੀ ਆ ਬਾਹਰ।
ਤੁਸੀਂ ਦੱਸੋ ਹੈ ਕਿੱਥੇ ਆ?
ਹਾਂ ਹੈ ਇੱਥੇ ਹੋਣੀ, ਤੈਨੂੰ ਕੀ ਹੋ ਗਿਆ ਵਾ?
ਉਹ ਕਿੱਥੇ ਆ? ਇੱਥੇ ਤੇ ਕਿਤੇ ਵੀ ਨਹੀਂ ਹੈਗੀ, ਮੈਂ ਸਾਰਾ ਘਰ ਲੱਭਣ ਲਿਆ ਵਾਂ, ਮੈਨੂੰ ਕਿਤੇ ਲੱਭਣ ਨਹੀਂ ਦੇਈ।
ਬਾਹਰ ਵੇਲਾ ਬਾਹਰ ਹੋਣੀ ਆ।
ਬਾਹਰ ਕੀ ਕਰਨ ਡਈ ਐ ਖਲੋਤੀ? ਮੈਨੂੰ ਪੁੱਛ ਕੇ ਕਿਹਨੂੰ ਗਈ ਬਾਹਰ ਇਹ? ਰੁਕ ਜਾ, ਇਹਨੂੰ ਮੈਂ ਦੱਸਦਾ ਜਰਾ ਕੁ।
ਲੈ ਬਣ ਗਈ ਉਹ ਗੱਲ, ਆ ਗਿਆ ਈ ਆਪਣੀ ਪੁਰਾਣੀਆਂ ਹਰਕਤਾਂ ਤੇ। ਜੋ ਮੈਂ ਚਾਹੁੰਦੀ ਸੀ ਨਾ ਉਹੀ ਹੋ ਗਿਆ, ਦਵਾਈ ਨੇ ਕਰਤਾ ਹੀ ਅਸਰ। ਤੇ ਹੋਣਾ ਵੀ ਚਾਹੀਦਾ ਸੀ, ਬਥੇਰਾ ਖਪਾਇਆ ਸੀ ਇਹਨਾਂ ਨੇ। ਆ ਬਥੇਰਾ ਗੁਰਮੀਤ ਨੂੰ ਕਿਹਾ ਸੀ, ਗੁਰਮੀਤ 4-5 ਲੱਖ ਰੁਪਇਆ ਲੈ ਕੇ ਤੇ ਆਪਣੇ ਪੇਕਿਆਂ ਦੇ ਘਰ ਚਲ ਜਾ, ਸੁੱਖ ਦੀਆਂ ਰੋਟੀਆਂ ਤੇ ਖਾ ਲੇਂਗੀ ਚਾਰ। ਪਰ ਨਾ, ਇਹ ਬੜੀ ਸੇਵਾ ਬਾਜੂ ਬਣੀ ਸੀ ਨਾ, ਕਰ ਲੈ ਹੁਣ ਸੇਵਾ ਤੇ ਖਾਵੇ ਮਣੀ ਕੋ ਛਿੱਤਰ। ਦਿਮਾਗ ਦਾ ਤਾਂ ਦਿਮਾਗ ਤੇ ਦਵਾਈ ਚੜ ਗਈ ਆ, ਹੁਣ ਨੀ ਖਾਲੀ ਆਉਂਦਾ ਉਹਦਾ, ਹੁਣ ਝਾਟਾ ਪੁੱਟ ਕੇ ਹੀ ਆਊਗਾ। ਤੇ ਮੈਨੂੰ ਕੀ ਆ, ਮੈਂ ਵੀ ਨੀ ਛਡਾਉਣ ਜਾਣਾ, ਖਾਂਦੀ ਰਿਹਾ ਕਦੇ ਛਿੱਤਰ ਹੋਣ ਕੇ। ਸੁੱਕੇ ਸੁੱਕੇ ਚੱਲ ਜਾਣਾ ਸੀ ਨਾ ਤੇ ਵਧੀਆ ਰਹਿਣਾ ਸੀ। ਹੁਣ ਮਾਰੂਗਾ ਭੇਂ ਭੇਂ ਛਿੱਤਰ ਤੇ ਨਾਲੇ ਵਾਹਵਾ ਸੁੱਖ ਦਾ ਸਾਹ ਆਜੂ ਇਹਨੂੰ। ਆਹ ਦਫਾ ਹੋਏ।
ਹਾਂਜੀ ਹਾਂਜੀ ਮੰਮੀ। ਹਾਂਜੀ। ਨਹੀਂ ਮੰਮੀ, ਖਾਂਦੀ ਪੀਂਦੀ ਆ।